ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜਾ ਅਲਰਟ ਕੀਤਾ ਗਿਆ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਲਗਾਤਾਰ ਤੇਜ਼ੀ ਦੇ ਨਾਲ ਜਾਰੀ ਹੈ ਤੇ ਹੜ੍ਹ ਵਰਗੀ ਪੰਜਾਬ ਦੇ ਕਈ ਇਲਾਕਿਆਂ ਵਿੱਚ ਸਥਿਤੀ ਬਣੀ ਹੋਈ ਹੈ। ਸੋ ਬਿਲਕੁਲ ਉੱਥੇ ਹੀ ਅੱਜ ਜਿਹੜੀ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਵੀ ਜਾਰੀ ਕੀਤਾ ਗਿਆ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਗਰਾਉਂ ਪੁਲ ਦੇ ਉੱਪਰ ਮੌਜੂਦ ਹਾਂ ਤੇ ਗੱਲ ਕਰੀਏ ਤਾਂ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਝੇਲਣੀ ਪੈ ਰਹੀ। ਜੇ ਉੱਥੇ ਹੀ ਜੇ ਗੱਲ ਕਰੀਏ, ਜਿੱਥੇ ਬਰਸਾਤ ਕਰਕੇ ਗਰਮੀ ਤੋਂ ਰਾਹਤ ਮਿਲੀ ਹੈ, ਜਿੱਥੋਂ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਸੋ ਦੂਸਰੇ ਪਾਸੇ ਕਿਤੇ ਨਾ ਕਿਤੇ ਆਮ ਲੋਕਾਂ ਦੇ ਦਿਲਾਂ ਦੇ ਵਿੱਚ, ਜ਼ਿਹਨ ਦੇ ਵਿੱਚ ਡਰ ਵੀ ਹੈ। ਅਗਰ ਬਰਸਾਤ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਸਤਲੁਜ ਦਰਿਆ ਦੀ ਗੱਲ ਕਰ ਲਈਏ ਜਾਂ ਡੈਮਾਂ ਦੀ ਗੱਲ ਕਰੀਏ, ਅਗਰ ਉੱਥੇ ਪਾਣੀ ਭਰੇਗਾ ਤਾਂ ਪੰਜਾਬ ਦੇ ਹਾਲਾਤ ਹੋਰ ਜਿਹੜੇ ਖਰਾਬ ਹੈ ਉਹ ਹੋ ਸਕਦੇ ਹੈ। ਸੋ ਜਿੱਥੇ ਤੁਹਾਨੂੰ ਬਾਰਿਸ਼ ਦੀ ਸਥਿਤੀ ਦਿਖਾ ਰਹੇ ਹਾਂ, ਉੱਥੇ ਹੀ ਗੱਲ ਕਰੀਏ ਟ੍ਰੈਫਿਕ ਪੁਲਿਸ ਮਿਹਨਤ ਤੇ ਮੁਸਤੈਦੀ ਦੇ ਨਾਲ ਜਿਹੜੀ ਬਰਸਾਤ ਦੇ ਵਿੱਚ ਜਿਹੜੀ ਡਿਊਟੀ ਕਰਦੀ ਪਈ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਤੁਸੀਂ ਹੋਰ ਵੀਡੀਓ ਤਾਂ ਜਿਹੜੀ ਬੜੀ ਸ਼ੇਅਰ ਕਰਦੇ ਹੋ ਕਿ ਪੁਲਿਸ ਦੇ ਖਿਲਾਫ ਕੁਝ ਵੀ ਆਂਦਾ, ਤਾਂ ਇਹ ਜਿਹੜੀ ਤਸਵੀਰ ਹੈ ਇਹ ਵੀ ਦੇਖਣ ਯੋਗ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਆਪਣੇ ਪਰਿਵਾਰਾਂ ਤੋਂ ਦੂਰ ਰਹਿ ਕੇ ਰੋਡ ਦੇ ਉੱਪਰ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਰਹਿੰਦੇ ਨੇ। ਸੋ ਬਿਲਕੁਲ ਉੱਥੇ ਹੀ ਟ੍ਰੈਫਿਕ ਮੁਲਾਜ਼ਮ ਨੇ ਜਗਰਾਉਂ ਪੁਲ ਦੇ ਉੱਪਰ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਨੇ। ਅਗਰ ਗੱਲ ਕਰੀਏ ਤਾਂ ਪੰਜਾਬ ਵਿੱਚ ਮੌਨਸੂਨ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ ਮੌਨਸੂਨ ਦੇ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਗਿਆਨ ਨੇ ਦੱਸਿਆ ਕਿ ਲਗਾਤਾਰ ਹੋ ਰਹੀ ਬਰਸਾਤ ਨਾਲ ਤਾਪਮਾਨ ਵਿੱਚ ਜਿਹੜੀ ਗਿਰਾਵਟ ਆਈ ਹੈ। ਦਿਨ ਦਾ ਤਾਪਮਾਨ 28 ਡਿਗਰੀ ਨੋਟ ਕੀਤਾ ਗਿਆ ਤੇ ਜਿਸ ਨਾਲ 5.3 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ ਅਤੇ ਲਗਾਤਾਰ ਰਿਕਾਰਡ ਤੋੜ ਦਿੱਤਾ ਹੈ। ਸਤੰਬਰ ਨੇ ਮਹੀਨੇ ਵਿੱਚ ਪਿਛਲੇ ਸਾਲ 109 mm ਬਰਸਾਤ ਨੋਟ ਕੀਤੀ ਗਈ ਸੀ, ਜਦਕਿ ਹੁਣ ਸਤੰਬਰ ਦੇ ਪਹਿਲੇ 2 ਦਿਨਾਂ ਵਿੱਚ 92 ਮਿਲੀਮੀਟਰ ਬਰਸਾਤ ਹੋ ਚੁੱਕੀ ਹੈ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ IMD ਵੱਲੋਂ ਇਸੇ ਤਰ੍ਹਾਂ ਦਾ ਵੀ ਜਿਹੜਾ ਕੋਈ ਅਲਰਟ ਨਹੀਂ ਜਾਰੀ ਕੀਤਾ ਗਿਆ, ਸਿਰਫ ਕੁਝ ਹਿੱਸਿਆਂ ਵਿੱਚ ਜਿਹੜੀ ਦਰਮਿਆਨੀ ਬਰਸਾਤ ਹੋਏਗੀ। ਸੋ ਬਿਲਕੁਲ ਜਿਸ ਕਰਕੇ ਆਮ ਲੋਕਾਂ ਦੇ ਲਈ ਕਿਤੇ ਨਾ ਕਿਤੇ ਰਾਹਤ ਵਾਲੀ ਖਬਰ ਹੈ, ਕਿਉਂਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਜਿਹੜੀ ਗੱਲ ਕਰੀਏ ਤਾਂ ਬਿਲਕੁਲ ਮੌਸਮ ਸਾਫ਼ ਹੋਵੇਗਾ, ਕੋਈ ਵੀ ਜਿਹੜੀ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਨਹੀਂ ਹੋਵੇਗੀ। ਸੋ ਬਿਲਕੁਲ ਉੱਥੇ ਹੀ ਕਈ ਇਲਾਕਿਆਂ ਦੇ ਵਿੱਚ ਹਲਕੀ ਜਿਹੜੀ ਦਰਮਿਆਨੀ ਹੈ ਬਰਸਾਤ ਹੋਏਗੀ। ਅਗਰ ਗੱਲ ਕਰੀਏ ਤਾਂ ਉੱਥੇ ਹੀ ਜਿੱਥੇ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਨਹੀਂ ਜਾਰੀ ਕੀਤਾ ਗਿਆ, ਉੱਥੇ ਹੀ ਜੇ ਗੱਲ ਕਰੀਏ ਤਾਂ ਅੱਜ ਜਿਹੜੀ ਲੁਧਿਆਣਾ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਡਰ ਹੈ। ਸੋ ਜਿੱਥੇ ਡਰ ਹੈ, ਉੱਥੇ ਹੀ ਜੇ ਗੱਲ ਕਰੀਏ ਟ੍ਰੈਫਿਕ ਪੁਲਿਸ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਸੋ ਗੱਲਬਾਤ ਵੀ ਜਿਹੜੀ ਜ਼ਰੂਰ ਹੈ ਉਹ ਕਰ ਲੈਣੇ। ਸਰ, ਕਾਫੀ ਬਰਸਾਤ ਦੇ ਵਿੱਚ ਤੁਸੀਂ ਮਿਹਨਤ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਬਸ ਸਰ, ਡਿਊਟੀ ਤਾਂ ਕਰਨੀ ਪੈਣੀ ਹੈ ਜੀ, ਡਿਊਟੀ ਦੇ ਲੋਕਾਂ ਨੂੰ ਜਾਮ ਵੀ ਥੋੜ੍ਹਾ ਫਸਣ ਅਸੀਂ ਲੰਘਾਵਾਂਗੇ ਲੋਕਾਂ ਨੂੰ, ਡਿਊਟੀ ਹੈ।
ਅੱਛਾ, ਲੋਕ ਅਕਸਰ ਜਿਹੜੀ ਨੈਗੇਟਿਵ ਚੀਜ਼ ਹੁੰਦੀ ਉਹਨੂੰ ਵਾਇਰਲ ਕਰਦੇ ਆ, ਤੇ ਮਿਹਨਤ ਤੁਸੀਂ ਕਰ ਰਹੇ ਹੋ ਤੇ ਆਪਣੇ ਪਰਿਵਾਰਾਂ ਤੋਂ ਦੂਰ ਰਹਿ ਕੇ ਤੁਸੀਂ ਇਸ ਤਰੀਕੇ ਨਾਲ ਮਿਹਨਤ ਕਰਦੇ ਹੋ, ਤੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਔਖਿਆਈ ਆਉਂਦੀ ਹੈ ਜਾਂ ਕਿੱਦਾਂ?
ਤਾਂ ਫਿਰ ਇਹ ਤਾਂ ਆਪੋ ਆਪਣੀ ਸੋਚ ਹੁੰਦੀ ਬੰਦੇ ਦੀ ਕਿ ਜਿਹੜਾ ਕੰਮ ਦੇਖਦਾ, ਕਈ ਲੋਕ ਐਪਰੀਸ਼ੀਏਟ ਵੀ ਕਰਕੇ ਜਾਂਦੇ, ਦੇਖ ਕੇ ਵਧੀਆ ਡਿਊਟੀ ਕਰ ਰਹੇ, ਕਈ ਉਹਦੀ ਨੈਗੇਟਿਵ ਸੋਚ ਹੁੰਦੀ, ਉਹ ਨਹੀਂ ਕਰਦੇ ਉਸ ਤਰ੍ਹਾਂ ਜੀ।
ਸੋ ਬਿਲਕੁਲ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ, ਆਪਣੀ ਮੁਸਤੈਦੀ ਦੇ ਨਾਲ, ਮਿਹਨਤ ਦੇ ਨਾਲ ਜਿਹੜੀ ਡਿਊਟੀ ਕਰ ਰਹੇ ਨੇ। ਉੱਥੇ ਹੀ ਜੇ ਗੱਲ ਕਰੀਏ ਤਾਂ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਨਹੀਂ ਜਾਰੀ ਕੀਤਾ ਗਿਆ ਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਸਾਫ਼ ਹੋਣ ਦੀ ਸੰਭਾਵਨਾ ਹੈ। ਸੋ ਪੰਜਾਬ ਵਾਸੀਆਂ ਦੇ ਲਈ ਕਾਫੀ ਵੱਡੀ ਖਬਰ ਹੈ ਤੇ ਰਾਹਤ ਵਾਲੀ ਖਬਰ ਹੈ। ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।